ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਾਮ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਮੇਰਾ ਸਾਰੀ ਪਿੰਡ ਜੀ।
ਤੇ ਜਿਹੜਾ ਡੈਥ ਹੋਈ ਹੈ, ਕੀ ਲੱਗਦਾ ਤੁਹਾਡਾ?
ਤੇ ਮੇਰਾ ਭਤੀਜਾ ਲੱਗਦਾ ਸੀਗਾ।
ਠੀਕ ਹੈ ਅੰਕਲ ਜੀ, ਕੀ ਗੱਲਬਾਤ ਹੋਈ ਸੀ, ਕਿੱਦਾਂ ਮੌਤ ਹੋਈ ਇਹਨਾਂ ਦੀ?
ਇਹ ਮੌਤ ਜਿੱਦਾਂ ਜੀ ਹੁਣ ਬਾਕੀ ਤਾਂ ਹੁਣ ਸਾਰਾ ਇਨਵੈਸਟੀਗੇਸ਼ਨ ਦਾ ਮਾਮਲਾ ਜੀ, ਤੇ ਜਿੱਦਾਂ ਜਦੋਂ ਰਾਤ ਜਿੰਨਾ ਕੁ ਸਾਨੂੰ ਪਤਾ ਲੱਗਿਆ, ਰਾਤ ਜਿੱਦਾਂ 12 1 ਵਜੇ ਫੋਨ ਆਇਆ, ਸਾਢੇ ਕੁ ਬਾਰਾਂ, ਪੌਣੇ ਕੁ ਇੱਕ ਵਜੇ ਲਾਗੇ ਲਾਗੇ, ਤਾਂ ਉਹ ਉਸ ਵੇਲੇ ਜਿੱਦਾਂ ਘਰ ਦੇ ਫਟਾਫਟ ਨੱਠ ਕੇ ਗਏ ਜਾਂਦੇ, ਅਸੀਂ ਇਹ ਦੇਖਿਆ ਹੋਵੇ ਬੰਦੇ ਨੂੰ ਬੁਰੀ ਤਰ੍ਹਾਂ ਬੰਨਿਆ ਹੋਇਆ ਸੀ, ਸਿਰ ਵੱਢਿਆ ਹੋਇਆ ਸੀਗਾ, ਤਕਰੀਬਨ ਕਾਫੀ ਜ਼ਿਆਦਾ ਮਤਲਬ ਹਨਾ ਫੱਟ ਲੱਗੇ ਹੋਏ ਸੀਗੇ। ਤਾਂ ਬਾਕੀ ਸਿਰ 'ਚ ਬਹੁਤ ਸੱਟਾਂ ਮਾਰੀਆਂ, ਬਾਕੀ ਚਾਰ ਪੰਜ ਪਸ਼ੂ ਮੱਝਾਂ ਵੀ ਕੋਲ ਨਹੀਂ ਹੈਗੀਆਂ ਸਵੇਰੇ ਜੋ ਦੇਖਿਆ ਤਾਂ। ਤੇ ਬਾਕੀ ਤੁਹਾਨੂੰ ਦੇਖੋ ਇਹ ਇਨਵੈਸਟੀਗੇਸ਼ਨ ਦਾ ਮਾਮਲਾ।
ਤੇ ਕਿ ਲੁੱਟ ਖੋਹ ਕਰਕੇ ਹੋਇਆ ਕਤਲ ਇਹ?
ਕਿ ਹੁਣ ਦੇਖੋ ਪੂਰਾ ਅਸੀਂ ਹੁਣ ਹਰ ਤਰ੍ਹਾਂ ਦੀ ਸ਼ੱਕ ਦੌੜਦੀ ਹੈਗੀ ਹੈ ਜੀ।
ਜਿੱਦਾਂ ਪਸ਼ੂ ਵੀ ਲੈ ਗਏ ਚੋਰੀ ਕਰਕੇ।
ਹੁਣ ਬਾਕੀ ਤਾਂ ਹੁਣ ਇਨਵੈਸਟੀਗੇਸ਼ਨ ਕਰਕੇ ਪਤਾ ਲਗਾਊਗੀ ਪੁਲਿਸ ਕੀ ਕਰਦੀ ਹੈ ਜੀ।
ਕਿੰਨੀ ਉਮਰ ਸੀਗੀ ਇਹਨਾਂ ਦੀ ਕੁਛ ਪਤਾ?
ਉਮਰ ਕੋਈ ਹੋਣੀ ਹੈ 42 43 ਕੁ ਸਾਲ ਤੱਕ ਸ਼ਾਇਦ।
ਫੈਮਿਲੀ 'ਚ ਕੌਣ ਕੌਣ ਆ ਜੀ?
ਫੈਮਿਲੀ 'ਚ ਇੱਕ ਇਹਦੀ ਵਾਈਫ ਹੈਗੀ ਆ, ਇੱਕ ਇਹਦੀ ਬੇਟੀ ਹੈਗੀ ਆ ਤੇ ਇੱਕ ਇਹਦਾ ਬੇਟਾ ਹੈਗਾ ਜੀ।
ਛੋਟੇ ਆ ਉਹ ਵੀ ਬੱਚੇ ਜੀ?
ਉਹ ਛੋਟੇ ਆ, ਕੋਈ 20 ਕੁ ਸਾਲ ਦਾ, ਇੱਕ ਹੈਗਾ ਜੀ ਕੋਈ 16 17 ਕੁ ਸਾਲ ਦਾ ਜੀ।
ਕਾਰੋਬਾਰ ਕੀ ਕਰਦੇ ਸੀਗੇ?
ਕਾਰੋਬਾਰ ਆਪਣਾ ਬਸ ਥੋੜ੍ਹਾ ਖੇਤੀ ਦਾ ਹੀ, ਤੇ ਬਾਕੀ ਇਹ ਪਸ਼ੂ ਪਾ ਸੀਗੇ ਦਾ ਦੁੱਧ ਦੁੱਧ ਪਾ ਕੇ ਆਪਣਾ ਗੁਜ਼ਾਰਾ ਕਰਦੇ ਸੀਗੇ ਨਾ।
ਇੱਕ ਸਾਧ ਬਾਬਾ ਵੀ ਜ਼ਖਮੀ ਹੋਏ ਆ, ਉਹ ਵੀ ਉੱਥੇ ਰਹਿੰਦੇ ਸੀ ਹਵੇਲੀ 'ਚ?
ਹਾਂਜੀ, ਉਹ ਵੀ ਨਾਲ ਸੀਗੇ, ਜਿੱਦਾਂ ਅਸੀਂ ਕਾਫੀ ਦੇਰ ਤੋਂ ਇਹਨਾਂ ਨਾਲ ਤੇ ਰਹਿ ਰਿਹਾ ਸੀ, ਪੱਠੇ ਦੱਥੇ ਨਾਲ ਪਾਉਂਦਾ ਹੁੰਦਾ ਸੀ ਤੇ ਨਾਲੇ 10 11 ਸਾਲ ਤੋਂ ਨਾਲ ਹੈਗਾ ਜੀ। ਤੇ ਉਹ ਵੀ ਨਾਲ ਹੀ ਲੰਮਾ ਪਿਆ ਹੋਇਆ ਸੀਗਾ, ਤੇ ਉਹ ਦੋਹਾਂ ਦੇ ਰਾਤ ਨੂੰ ਦੋਹਾਂ ਦੇ ਅਟੈਕ ਕੀਤਾ, ਤੇ ਰਾਤ ਨੂੰ ਬਾਬੇ ਦੇ ਵੀ ਜਦੋਂ ਜ਼ਿਆਦਾ ਸੱਟਾਂ, ਪਤਾ ਨਹੀਂ ਕਿਸ ਤਰ੍ਹਾਂ ਪਰਮਾਤਮਾ ਨੇ ਕਹਿ ਲਓ ਬਹਾਨਾ ਬਣਾਇਆ ਕੋਈ, ਤੇ ਉਹ ਥੋੜ੍ਹਾ ਬਚ ਕੇ ਵਿੱਚੋਂ ਆ ਕੇ ਉਹਨੇ ਘਰ ਆ ਕੇ ਖਬਰ ਦਿੱਤੀ, ਤਾਂ ਸਾਨੂੰ ਰਾਤ ਤਾਂ ਸਾਨੂੰ ਪਤਾ ਲੱਗਾ ਹਨਾ।
ਕਿਆ ਨਾਮ ਸੀਗਾ ਜਿਹਨਾਂ ਦੀ ਡੈਥ ਹੋਈ?
ਇਹ ਹੈਗਾ ਸੁਖਵਿੰਦਰ ਸਿੰਘ ਜੀ, ਮੁੰਡੇ ਦਾ ਨਾਮ ਸੁਖਵਿੰਦਰ ਸਿੰਘ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਪੁਲਿਸ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ, ਇਨਸਾਫ ਚਾਹੀਦਾ ਜੀ ਸਾਨੂੰ ਨਾ, ਇਨਸਾਫ ਮਿਲਣਾ ਚਾਹੀਦਾ। ਤਾਂ
ਕੋਈ ਕਿਸੇ ਤੇ ਸ਼ੱਕ ਵਗੈਰਾ ਵੀ ਹੈ ਫੈਮਿਲੀ ਨੂੰ ਅੰਕਲ ਜੀ?
ਸ਼ੱਕ ਦੇਖੋ ਜੀ, ਬਾਕੀ ਜਿੱਦਾਂ ਨਾ ਥੋੜ੍ਹੀ ਸੀਗੀ ਘਰ 'ਚ ਇਹਦੇ ਉਹਦੇ ਭਰਾ ਨਾਲ ਮਾਮੇ ਨਾਲ ਜਿੱਦਾਂ, ਤੇ ਉੱਤੇ ਥੋੜ੍ਹੀ ਸ਼ੱਕ ਸੀਗੀ ਹੋ ਰਹੀ, ਤੇ ਬਾਕੀ ਹੁਣ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਆ ਉਹਦੀ ਤਹਿ ਤੱਕ ਜਾ ਕੇ ਪਰਿਵਾਰ ਨੂੰ ਇਨਸਾਫ ਦਿਵਾਵੇ ਜੀ। ਹਾਂ ਹਾਂਜੀ, ਇਹੀ ਸਾਡੀ ਮੰਗ ਹੈ ਜੀ।
ਠੀਕ ਹੈ।
ਪਸ਼ੂਆਂ ਨੂੰ ਖੋਲ੍ਹਣ ਦਾ ਮਾਮਲਾ ਹੈ।
ਹਾਂਜੀ ਹਾਂ ਬਾਕੀ।
ਹਾਂਜੀ, ਜਿਹੜਾ ਪ੍ਰਾਈਮਾ ਫੇਸਾਈ ਜਿਹੜਾ ਇੱਕ ਇਨਸੀਡੈਂਟ ਰਿਪੋਰਟ ਹੋਇਆ ਹੈਗਾ, ਜਿਹਦੇ ਵਿੱਚ ਸਾਰੀ ਪਿੰਡ 'ਚ ਮੇਟੀਆਣਾ ਪੁਲਿਸ ਸਟੇਸ਼ਨ 'ਚ ਇੱਕ ਆਪਾਂ ਕਹਿ ਸਕਦੇ ਹਾਂ ਡੇਰੀ ਓਨਰ ਦੀ ਜਿਹੜੀ ਹੈਗੀ ਜਿਹੜਾ ਦਾ ਮਰਡਰ ਕੀਤਾ ਗਿਆ ਤੇ ਇਹਦੇ ਵਿੱਚ ਤੇ ਨਾਲ ਦਾ ਇੱਕ ਬੰਦਾ ਜਿਹੜਾ ਹੈਗਾ ਉਹਨੂੰ ਇੰਜਰਡ ਕੀਤਾ ਗਿਆ। ਇਹਦੇ ਵਿੱਚ ਹਾਲ ਤੱਕ ਦੀ ਇਨਵੈਸਟੀਗੇਸ਼ਨ ਤੇ ਆਪਾਂ ਕਹਿ ਸਕਦੇ ਹੈਗੇ ਕਿ ਕਿਉਂਕਿ ਉੱਥੇ ਕੁਝ ਚਾਰ ਪੰਜ ਪਸ਼ੂ ਵੀ ਜਿਹੜੇ ਹੈਗੇ ਮਿਸਿੰਗ ਰਿਪੋਰਟ ਕੀਤੇ ਜਾ ਰਹੇ ਹੈਗੇ, ਤੇ ਸਾਡੀ ਵੀ ਹੁਣ ਤੱਕ ਦੀ ਜਿਹੜੀ ਇਨਵੈਸਟੀਗੇਸ਼ਨ ਹੈਗੀ ਉਹ ਇਸ ਵੱਲ ਇਸ਼ਾਰਾ ਕਰਦੀ ਹੈਗੀ ਕਿ ਕੋਈ ਕੈਟਲ ਥੀਵਸ ਨੇ ਜਿਹੜਾ ਹੈਗਾ ਉਹ ਉੱਥੇ ਉਹ ਥੈਫਟ ਦੇ ਦੌਰਾਨ ਜਿਹੜਾ ਹੈਗਾ ਉਹਨਾਂ ਨੇ ਉਸ ਚੀਜ਼ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ ਹੈਗਾ। ਬਟ ਜਦੋਂ ਤੱਕ ਕਿ ਸਾਰਾ ਅਸੀਂ ਟਰੇਸ ਨਹੀਂ ਕਰ ਲੈਂਦੇ, ਅਸੀਂ ਕੰਕਰੀਟ ਕੁਝ ਨਹੀਂ ਕਹਿ ਸਕਦੇ ਹੈਗੇ। ਸਾਡੀ ਟੀਮ ਲੱਗੀ ਵੀ ਹੈਗੀ, FIR ਦਰਜ ਕਰ ਲਿੱਤਾ ਗਿਆ ਹੈਗਾ ਤੇ ਇਸ ਕੇਸ ਨੂੰ ਜਲਦੀ ਟਰੇਸ ਕਰਕੇ ਤੁਹਾਡੇ ਨਾਲ ਸਾਂਝਾ ਕਰਾਂਗੇ।
ਨਹੀਂ, ਉਹ ਤਾਂ ਦੇਖੋ, ਇਨਵੈਸਟੀਗੇਸ਼ਨ ਤੋਂ ਅਸੀਂ ਸਾਰੀ ਕਰਾਂਗੇ ਹੀ, ਹਰ ਤਰੀਕੇ ਦੇ ਐਂਗਲ ਨੂੰ ਐਕਸਪਲੋਰ ਕਰਨ ਵਾਸਤੇ, ਤੇ ਉਹ ਅਸੀਂ ਕਰ ਰਹੇ ਹੈਗੇ। ਤੇ ਹਾਂ, ਹੁਣ ਕਿਉਂਕਿ ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਇਨੀਸ਼ੀਅਲੀ ਚਾਰ ਪੰਜ ਪਸ਼ੂ ਵੀ ਉੱਥੋਂ ਮਿਸਿੰਗ ਹੈਗੇ, ਤੇ ਮੇਬੀ ਉਹ ਪਾਰਟ ਆਫ ਕਨਸਪੀਰੇਸੀ ਹੋ ਸਕਦਾ, ਮੇਬੀ ਉਹ ਪਾਰਟ ਆਫ ਕ੍ਰਾਈਮ ਹੋ ਸਕਦਾ। ਹਾਂਜੀ, ਰੱਸੀਆਂ ਨਾਲ ਉਹਨੂੰ ਬੰਨਿਆ ਗਿਆ ਹੈਗਾ ਉੱਥੇ, ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਹ ਜਦੋਂ ਫੈਮਿਲੀ ਉੱਥੋਂ ਤੱਕ ਪਹੁੰਚੀ ਹੈਗੀ ਤਾਂ ਉਹ he was found dead there. ਤੋ ਇਸ ਨੂੰ ਬੜਾ ਸੀਰੀਅਸਲੀ ਜਿਹੜਾ ਹੈਗਾ ਸਾਡੀ ਟੀਮ ਇਨਵੈਸਟੀਗੇਟ ਕਰ ਰਹੀ ਹੈਗੀ। ਸਾਡੇ ਇੱਕ ਐਸਪੀ ਸਾਹਿਬ ਤੇ ਡੀਐਸਪੀ ਸਾਹਿਬ, ਐਸਐਚਓ ਉਸ ਮੌਕੇ ਤੇ ਕਰ ਰਹੇ ਹੈਗੇ, ਬਾਕੀ ਵੀ ਸਾਰੀ ਟੀਮ ਸਾਡੀ ਲੱਗੀ ਵੀ ਹੈਗੀ।